ਅੱਜ ਤੇਰਾਂ ਮਾਰਚ ਨੂੰ ਸਾਡੇ ਸ਼੍ਰੋਮਣੀ ਸ਼ਹੀਦ ਸਰਦਾਰ ਊਧਮ ਊਧਮ ਸਿੰਘ, ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜੀ ਅ, ਰੈਲੀ ਹੈ, ਸਾਈਕਲ ਰੈਲੀ, ਉਹ ਸ਼ਹੀਦ ਊਧਮ ਸਿੰਘ ਯਾਦਗਾਰੀ ਸਭਾ ਵੱਲੋਂ, ਸੁਨਾਮ ਵੱਲੋਂ ਜਿਹੜੀ ਹੈ ਆਰਗੇਨਾਈਜ਼ ਕੀਤੀ ਗਈ ਹੈ with assistance from with administration ਜਿਹੜੀ ਹੈ ਔਰ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਰੈਲੀ ਅੱਜ ਕਰਵਾਈ ਜਾ ਰਹੀ ਹੈ। ਇਹਦਾ ਮੁੱਖ ਮੰਤਵ ਜਿਹੜਾ ਹੈ ਉਹ ਸਾਡੀ ਪੰਜਾਬ ਸਰਕਾਰ ਦਾ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਉਹਦੇ ਨਾਲ ਕੋਲੈਬੋਰੇਟ ਕੀਤਾ ਗਿਆ ਹੈ। ਬੱਚਿਆਂ ਦੇ ਨਾਲ ਅੱਜ ਜਿਹੜੇ ਬੱਚੇ ਸਾਈਕਲਿਸਟ ਹੈ, ਉਹ ਪੂਰੇ ਸ਼ਹਿਰ ਦੇ ਵਿੱਚ ਮੈਸੇਜ ਦੇਣਗੇ ਕਿ ਅਸੀਂ ਸਾਰਿਆਂ ਨੇ ਨਸ਼ਿਆਂ ਦੇ ਖਿਲਾਫ ਲੜਨਾ ਹੈ। ਤੁਸੀਂ ਵੇਖੋ ਕਿ ਪਿਛਲੇ ਦਿਨਾਂ ਤੋਂ ਬਹੁਤ ਵੱਡੀ ਜਿਹੜੀ ਮੁਹਿੰਮ ਹੈ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਛੇੜੀ ਗਈ ਹੈ ਔਰ ਉਹਦੇ ਵਿੱਚ ਵੱਡੀ ਗਿਣਤੀ ਵਿੱਚ ਜਿਹੜਾ ਨਸ਼ਾ ਤਸਕਰ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਔਰ ਜਿਹੜੀ ਉਹਨਾਂ ਨੇ ਨਸ਼ਿਆਂ ਦੀ ਕਮਾਈ ਦੇ ਨਾਲ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਨੂੰ ਵੀ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਨੇਸਤਨਾਬੂਦ ਕੀਤਾ ਜਾ ਰਿਹਾ ਹੈ। ਸੋ ਇਹ ਬੜੀ ਵੱਡੀ ਜੰਗ ਜਿਹੜੀ ਹੈ ਉਹ ਅ, ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਲੜੀ ਜਾ ਰਹੀ ਹੈ ਔਰ ਤੁਹਾਡੇ ਸਹਿਯੋਗ ਦੇ ਨਾਲ, ਮੀਡੀਆ ਦੇ ਸਹਿਯੋਗ ਨਾਲ ਔਰ ਆਮ ਪਬਲਿਕ ਦੇ ਸਹਿਯੋਗ ਨਾਲ ਅਸੀਂ ਇਸ ਜੰਗ ਦੇ ਵਿੱਚ ਕਾਮਯਾਬ ਹੋਵਾਂਗੇ। ਔਰ ਇਸ ਸਾਈਕਲ ਰੈਲੀ ਦੇ ਨਾਲ ਇੱਕ ਤੇ ਸਭ ਤੋਂ ਵੱਡੀ ਗੱਲ ਹੈ, ਬੱਚਿਆਂ ਦੇ ਵਿੱਚ ਚੰਗੀ ਸਿਹਤ ਦਾ ਸੁਨੇਹਾ ਜਾਏਗਾ ਔਰ ਲੋਕ ਸਾਈਕਲਿੰਗ ਨੂੰ ਜਿਹੜਾ ਹੈ ਐਜ਼ ਐਨ ਐਕਸਰਸਾਈਜ਼ ਅਡਾਪਟ ਕਰਨਗੇ। ਉਹ ਇੱਕ ਬਹੁਤ ਵੱਡੀ ਜਿਹੜੀ ਹੈ ਅੱਜ ਇਸ ਮੌਕੇ ਉੱਤੇ ਅ, ਇਸ ਧਰਤੀ ਤੋਂ, ਸ਼ਹੀਦ ਊਧਮ ਸਿੰਘ ਜੀ ਦੀ ਧਰਤੀ ਤੋਂ ਅਸੀਂ ਇਹ ਪ੍ਰਣ ਲੈ ਰਹੇ ਹਾਂ ਅੱਜ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਲੜਨਾ ਹੈ ਔਰ ਆਪਣੇ ਆਪ ਨੂੰ ਫਿਟ ਰੱਖਣਾ ਹੈ।
ਇਹ ਮੁਹਿੰਮ ਜ਼ਿਲ੍ਹਾ ਸੰਗਰੂਰ ਦੇ ਵਿੱਚ ਕਿੰਨੇ ਕੁ- ਕਿੰਨੇ ਵਾਰ ਹੋਣੀ ਹੈ ਜੀ?
ਹਾਂਜੀ।
ਇਹ ਮੁਹਿੰਮ ਜ਼ਿਲ੍ਹਾ ਸੰਗਰੂਰ ਦੇ ਵਿੱਚ ਕਿੰਨੇ ਕੁ ਵਾਰ ਹੋ ਰਹੀ ਹੈ?
ਇਹ ਦੇਖੋ ਜੀ, ਇਹ ਇੱਕ ਐਜੂਕੇਸ਼ਨ ਅਵੇਅਰਨੈਸ ਜਿਹੜਾ ਕੈਂਪੇਨ ਆ, ਡਰੱਗਸ ਦੇ ਵਿੱਚ ਦੋ ਤਿੰਨ ਚੀਜ਼ਾਂ ਹੁੰਦੀਆਂ। ਡਰੱਗ ਐਂਟੀ ਡਰੱਗ ਕੈਂਪੇਨ ਜਿਹੜਾ, ਉਹਦੇ ਵਿੱਚ ਤਿੰਨ ਐਲੀਮੈਂਟਸ ਹੁੰਦੇ ਨੇ। ਇੱਕ ਡੀ ਐਡਿਕਸ਼ਨ, ਲੋਕਾਂ ਦਾ ਇਲਾਜ ਕਰਾਉਣਾ, ਇੱਕ ਅਵੇਅਰਨੈਸ, ਲੋਕਾਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਕਰਨੀ ਕਿ ਨਸ਼ਿਆਂ ਦੇ ਖਿਲਾਫ ਆਪਾਂ ਰਹਿਣਾ, ਬੱਚਿਆਂ ਨੇ ਨਸ਼ਿਆਂ ਨੂੰ ਤੋਂ ਦੂਰ ਰਹਿਣਾ ਹੈ, ਔਰ ਤੀਸਰਾ ਹੁੰਦਾ ਹੈ ਐਨਫੋਰਸਮੈਂਟ, ਜਿਹੜੀ ਸਭ ਤੋਂ ਵੱਡੀ, ਉਹ ਸਾਡੀ ਪੁਲਿਸ ਜਿਹੜੀ ਹੈ ਉਹ ਐਨਫੋਰਸਮੈਂਟ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰ ਰਹੀ ਹੈ। ਸੋ ਇਹ ਤਿੰਨ ਅ, ਜਿਹੜੀਆਂ ਤਿੰਨ ਚੀਜ਼ਾਂ ਜਿਹੜੀਆਂ ਨੇ ਸਾਈਮਲਟੇਨੀਅਸਲੀ ਚੱਲਣੀਆਂ ਨੇ। ਅਵੇਅਰਨੈਸ ਜਿਹੜੀ ਆ ਸਾਡੀ ਲਗਾਤਾਰ ਹੀ, ਚਾਹੇ ਉਹ ਪੁਲਿਸ ਦੀਆਂ ਟੀਮਸ ਨੇ, ਚਾਹੇ ਉਹ ਮੈਡੀਕਲ ਦੀਆਂ ਟੀਮਸ ਨੇ, ਸਿਵਲ ਸਰਜਨ ਦੀਆਂ ਟੀਮਸ ਨੇ, ਚਾਹੇ ਉਹ ਸਿਵਲ ਐਡਮਿਨਿਸਟ੍ਰੇਸ਼ਨ ਦੀਆਂ ਟੀਮਸ ਨੇ, ਉਹ ਕੰਟੀਨਿਊਸ ਸਕੂਲਾਂ ਦੇ ਵਿੱਚ ਡੇਲੀ ਲੈਕਚਰ ਚੱਲ ਰਹੇ ਨੇ, ਸਕੂਲਾਂ ਦੀ ਅਸੈਂਬਲੀ ਦੇ ਵਿੱਚ ਬੱਚਿਆਂ ਨੂੰ ਡੇਲੀ ਕਿਹਾ ਜਾਂਦਾ ਹੈ। ਸੋ ਅਵੇਅਰਨੈਸ ਜਿਹੜੀ ਹੈ ਪੱਕੀ ਚੱਲਦੀ ਰਹਿਣੀ ਹੈ। ਇਸ ਤਰ੍ਹਾਂ ਦੀ ਇਵੈਂਟਸ ਹੋਰ ਵੀ, ਇਹ ਇਹ ਸਾਡਾ ਰੂਟੀਨ ਦਾ ਜਿਹੜਾ ਜਿਹਨੂੰ ਕਹਿੰਦੇ ਆ ਕਿ ਨਾਰਮਲ ਪ੍ਰੋਸੀਜਰ ਹੈ, ਅਸੀਂ ਅਵੇਅਰਨੈਸ ਕ੍ਰੀਏਟ ਕਰਨੀ ਹੈ ਜਿਹੜੀ, ਇਹੋ ਜਿਹੀਆਂ ਰੈਲੀਆਂ ਜਿਹੜੀਆਂ ਹੋਰ ਵੀ ਕਰਾਂਗੇ।
ਸਰ, ਇਹ ਲੋਕਾਂ ਦਾ
ਸ਼ਹੀਦ ਊਧਮ ਸਿੰਘ ਜੀ ਇੰਟਰਨੈਸ਼ਨਲ ਮਹਾਸਭਾ ਵੱਲੋਂ ਇਹ ਨਸ਼ਾ ਮੁਕਤ ਪੰਜਾਬ ਜਿਹੜੀ ਸਾਈਕਲ ਰੈਲੀ ਕੀਤੀ ਜਾ ਰਹੀ ਹੈ, ਬੜਾ ਸ਼ਾਨਦਾਰ ਉਪਰਾਲਾ ਹੈ। ਇਹਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੇ ਹਿੱਸਾ ਲਿਆ ਹੈ ਤੇ ਅੱਜ ਡੀਸੀ ਸਾਹਿਬ ਤੇ ਮੈਂ ਵੀ ਇੱਥੇ ਸ਼ਿਰਕਤ ਕੀਤੀ ਹੈ ਬੱਚਿਆਂ ਨੂੰ ਫਲੈਗ ਆਫ ਕਰਕੇ ਉਹਨਾਂ ਨੂੰ ਮੋਟੀਵੇਟ ਕਰਨ ਲਈ। ਮੈਂ ਸਾਰੀ ਸਭਾ ਦੇ ਅਹੁਦੇਦਾਰਾਂ ਨੂੰ ਤੇ ਖਾਸ ਕਰ ਜਿਹੜੇ ਪਾਰਟਿਸਪੇਟ ਕਰ ਰਹੇ ਉਹਨਾਂ ਬੱਚਿਆਂ ਨੂੰ ਅ, ਇਹ ਅ, ਸ਼ਲਾਘਾ ਵੀ ਉਹਨਾਂ ਦੀ ਕਰਦਾ ਹਾਂ ਤੇ ਉਹਨਾਂ ਨੂੰ ਇਹ ਸੁਨੇਹਾ ਵੀ ਦੇਵਾਂਗਾ ਕਿ ਅੱਜ ਉਹਨਾਂ ਨੇ ਬੜਾ ਇੱਕ ਠੋਸ ਕਦਮ ਚੁੱਕਿਆ ਹੈਗਾ ਪੰਜਾਬ ਨੂੰ ਨਸ਼ੇ ਤੋਂ ਬਚਾਉਣ ਦੇ ਲਈ, ਤੇ ਉਹ ਇਸੀ ਦਿੱਤੀ ਹੋਈ ਸੇਧ ਤੇ ਚੱਲਣ ਤੇ ਵਧੀਆ ਅ, ਆਪਣੇ ਜ਼ਿੰਦਗੀ ਵਿੱਚ ਤਰੱਕੀ ਕਰਨ, ਚੜ੍ਹਦੀ ਕਲਾ 'ਚ ਰਹਿਣ ਤੇ ਨਸ਼ੇ ਦਾ ਪੂਰਾ ਬਹਿਸ਼ਕਾਰ ਕਰਨ ਤਾਂ ਕਿ ਆਪਣਾ ਪੰਜਾਬ ਰੰਗਲਾ ਪੰਜਾਬ ਦੁਬਾਰਾ ਮੁੜ ਬਣ ਸਕੇ।
ਸਰ, ਨਸ਼ੇ ਨੂੰ ਖਤਮ ਕਰਨ ਦੇ ਲਈ ਬੁਲਡੋਜ਼ਰ ਵੀ ਹੈ ਤੇ ਅਭਿਆਨ ਪ੍ਰਾਪਤੀਆਂ ਕੀਤੀਆਂ ਨੇ, ਤੇ ਕੀ ਲੱਗਦਾ ਵੀ ਕਿੰਨਾ ਕੁ ਨਸ਼ਾ ਰਹਿ ਗਿਆ?
ਜਿਵੇਂ ਕਿ ਡੀਸੀ ਸਾਹਿਬ ਨੇ ਵੀ ਦੱਸਿਆ ਜੀ ਕਿ ਤਿੰਨ ਮੁੱਖ ਸਟੈਪਸ ਹੁੰਦੇ ਨੇ ਕਿਸੇ ਵੀ ਐਂਟੀ ਡਰੱਗ ਕੈਂਪੇਨ ਦੇ ਵਿੱਚ। ਜਿਹੜਾ ਸਾਡਾ ਪ੍ਰੀਵੈਂਟਿਵ ਤੇ ਪਿਊਨਿਟਿਵ ਜਿਹੜਾ ਸਾਡਾ ਪੁਲਿਸ ਦੇ ਵੱਲੋਂ ਕੰਮ ਕਾਰਗੁਜ਼ਾਰੀ ਕੀਤੀ ਜਾ ਰਹੀ ਹੈ, ਉਹਦੇ ਵਿੱਚ ਲਗਾਤਾਰ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੀ ਪ੍ਰਾਪਰਟੀਆਂ ਨੂੰ ਫਰੀਜ਼ ਕਰਾਇਆ ਜਾ ਰਿਹਾ, ਜਿਹੜੇ ਸਮਗਲਰ ਨੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਾਰੀ ਹੈ ਤੇ ਅਸੀਂ ਹੋਰ ਵੀ ਸਾਰੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰ ਰਹੇ ਹਾਂ ਤਾਂ ਕਿ ਜੋ ਇਹ ਨਸ਼ੇ ਦੀ ਸਪਲਾਈ ਹੈ ਇਹਦਾ ਲੱਕ ਅਸੀਂ ਤੋੜ ਸਕੀਏ।
ਤੇ ਕੋਈ ਤੋਬਾ ਕੀਤੀ ਹੈ, ਇਸ ਤਰ੍ਹਾਂ ਪੁਲਿਸ ਨੇ ਕੰਸਰਨ ਕੀਤਾ ਕਿ ਅਸੀਂ ਨਸ਼ਾ ਇਹ ਨਹੀਂ ਵੇਚਦੇ ਹੈਗੇ, ਹੁਣ ਸਾਡੇ ਤੇ ਕਾਰਵਾਈ ਨਾ ਕੀਤੀ ਜਾਵੇ?
ਜੀ ਬਿਲਕੁਲ, ਇਹ ਦੇਖਣ ਚ ਆਇਆ ਹੈਗਾ ਕਿ ਵੱਡੇ ਪੱਧਰ ਤੇ ਸਾਨੂੰ ਇਹ ਸੁਨੇਹੇ ਲਾਏ ਜਾ ਰਹੇ ਇਨਫੋਰਮਲੀ ਕਿ ਅਸੀਂ ਕਿ ਵੱਖ-ਵੱਖ ਥਾਵਾਂ ਤੇ ਸਮਗਲਰ ਕਹਿ ਰਹੇ ਹੈਗੇ ਜਾਂ ਫਿਰ ਜਿਹੜੇ ਇਸ ਚੀਜ਼ ਦੇ ਗੋਰਖ ਧੰਦੇ ਦੇ ਵਿੱਚ ਇਨਵੋਲਵਡ ਨੇ, ਉਹ ਕਹਿ ਰਹੇ ਨੇ ਕਿ ਸਾਨੂੰ ਇੱਕ ਮੌਕਾ ਦਿੱਤਾ ਜਾਏ ਤੇ ਅਸੀਂ ਇਸ ਦੇ ਵਿੱਚੋਂ ਬਾਹਰ ਆਉਣਾ ਚਾਹੁੰਦੇ ਨੇ। ਮੈਂ ਇੱਕੋ ਹੀ ਸੁਨੇਹਾ ਦੇਵਾਂਗਾ ਡੀਸੀ ਸਾਹਿਬ ਤੇ ਮੈਂ ਕਿ ਅਸੀਂ ਜੋ ਵੀ ਕੋਈ ਨਸ਼ਾਗ੍ਰਸਤ ਹੈ ਉਹਦੇ ਨਾਲ ਆ ਕਿ ਉਹਦਾ ਇਲਾਜ ਹੋਵੇ ਅਤੇ ਜੋ ਇਸ ਧੰਦੇ ਦੇ ਵਿੱਚ ਹੈ ਉਸ ਨੂੰ ਸਾਡੇ ਦੋਵਾਂ ਦੀ ਚੇਤਾਵਨੀ ਹੈ ਕਿ ਅਸੀਂ ਉਹਨਾਂ ਨੂੰ ਇਹ ਮਾੜਾ ਕੰਮ ਕਰਕੇ ਪੰਜਾਬ ਦੀ ਜਵਾਨੀ ਨਹੀਂ ਖਰਾਬ ਕਰਨ ਦੇਵਾਂਗੇ।
ਸਰ ਸੱਚੀ।
ਸਾਨੂੰ ਅੱਜ ਬਹੁਤ ਅੱਛਾ ਲੱਗ ਰਿਹਾ। ਅਸੀਂ ਸ਼ਹੀਦ ਊਧਮ ਸਿੰਘ ਦੇ ਸ਼ਹਿਰ ਤੋਂ ਬਿਲੋਂਗ ਕਰਦੇ ਹਾਂ ਅਤੇ ਅੱਜ ਅਸੀਂ ਉਹਨਾਂ ਦੇ ਨਸ਼ਾ ਮੁਕਤੀ ਰੈਲੀ ਦੇ ਵਿੱਚ ਸ਼ਾਮਿਲ ਹੋ ਰਹੇ ਹਾਂ। ਇਹ ਸਾਡੇ ਲਈ ਅਤੇ ਸਾਡੇ ਕਾਲਜ ਲਈ, ਸਾਡੇ ਸ਼ਹਿਰ ਦੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਉਹ ਇੰਨੀ ਅੱਛੀ ਰੈਲੀ ਕਰਾ ਰਹੇ ਨੇ। ਇਹ ਸਾਡੇ ਲਈ ਇੱਕ ਬਹੁਤ ਵੱਡੀ ਗੱਲ ਹੈ ਕਿ ਅਸੀਂ ਉਹਨਾਂ ਨੂੰ ਰੀਪ੍ਰਜੈਂਟ ਕਰ ਰਹੇ ਹਾਂ ਐਜ਼ ਅ ਕਾਲਜ। ਸਾਨੂੰ ਅੱਜ ਬਹੁਤ ਅੱਛਾ ਲੱਗ ਰਿਹਾ ਹੈ ਕਿ ਅਸੀਂ ਅੱਜ ਉਹਨਾਂ ਦੀ ਰੈਲੀ ਵਿੱਚ ਅੱਗੇ ਜਾ ਰਹੇ ਹਾਂ। ਜੋ ਰਾਹ ਉਹਨਾਂ ਉਹਨਾਂ ਨੇ ਸਾਨੂੰ ਅਤੇ ਯੂਥ ਨੂੰ ਦਿਖਾਇਆ ਸੀ, ਅਸੀਂ ਉਸ ਰਾਹ 'ਤੇ ਵੱਧ ਰਹੇ ਹਾਂ।
ਮੈਂ ਇਸ ਮੌਕੇ ਵਧਾਈ ਦੇਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਤੇ ਇਹਦੇ ਪ੍ਰਤੀਨਿਧੀਆਂ ਨੂੰ ਤੇ ਸਪੋਰਟਸ ਕਲੱਬ ਨੇ ਜੋ ਜੁੜੇ ਹੋਏ ਨੇ, ਵੀ ਇਹ ਨਸ਼ਿਆਂ ਵਿਰੋਧੀ ਇੱਕ ਜਾਗਰੂਕ ਰੈਲੀ ਦੇ ਤੌਰ 'ਤੇ ਅਸੀਂ ਇਹਨੂੰ ਦੇਖਦੇ ਹਾਂ। ਪਰ ਨਾਲ ਹੀ ਮੈਂ ਸੁਨੇਹਾ ਦੇਣਾ ਚਾਹੁੰਦਾ ਜਾਂ ਸੰਦੇਸ਼ ਦੇਣਾ ਚਾਹੁੰਦਾ ਵੀ ਇਹ ਅਵੇਅਰਨੈਸ ਹੈ ਜਿਹੜੀ ਸਿਰਫ ਇੱਕ ਦਿਨ ਰੈਲੀ ਕਰਨ ਨਾਲ ਨਹੀਂ ਆਊਗੀ, ਤੇ ਜਿੱਥੇ ਲੋਕ ਇੰਡਲਜ ਨੇ ਨਸ਼ਿਆਂ 'ਚ, ਜਿਹੜੀਆਂ ਉਹ ਬਸਤੀਆਂ ਨੇ, ਜਿਹੜੇ ਉਹ ਗਰੀਬ ਪਰਿਵਾਰ ਨੇ ਜਿਹੜੇ ਜੁੜੇ ਹੋਏ ਨੇ, ਜਿਨ੍ਹਾਂ ਦੇ ਘਰ ਦੇ ਘਰ ਬਰਬਾਦ ਹੋ ਗਏ ਜਾਂ ਉਹਨਾਂ ਨਾਲ ਜੁੜ ਕੇ ਹੋਰ ਪਰਿਵਾਰ ਬਰਬਾਦ ਹੋ ਗਏ, ਸਾਨੂੰ ਇਹ ਸੁਨੇਹਾ ਉੱਥੇ ਤੱਕ ਪਹੁੰਚਾਉਣਾ ਪਊਗਾ। ਨਾਲ ਹੀ ਮੈਂ ਸਾਹਿਤਕਾਰ ਹੋਣ ਦੇ ਨਾਤੇ ਇਹ ਵੀ ਸੁਨੇਹਾ ਦੇਣਾ ਚਾਹੁੰਦਾ ਵੀ ਜਿੱਥੇ ਸਾਡਾ ਸਾਹਿਤ ਹੈ, ਜਿਹੜੇ ਗੀਤ ਨੇ ਜਿਹਨੂੰ ਫੋਲੋ ਕਰਦੇ ਨੇ ਨੌਜਵਾਨ, ਉੱਥੇ ਵੀ ਉੱਥੇ ਵੀ ਨਸ਼ੇ ਅਤੇ ਅਸਲੇ ਦੀ ਭਰਮਾਰ ਨੂੰ ਦਿਖਾਇਆ ਜਾਂਦਾ ਅਤੇ ਸਾਨੂੰ ਪੈਰਲਲ ਸਾਹਿਤ ਵੀ ਸਿਰਜਣਾ ਪਊਗਾ ਅਤੇ ਸਪੋਰਟਸ ਦੇ ਨਾਲ ਨਾਲ ਸਾਨੂੰ ਵਧੀਆ ਸਾਹਿਤ ਵੀ ਅਪਣਾਉਣਾ ਪਊਗਾ ਅਤੇ ਸਾਨੂੰ ਘਰਾਂ 'ਚ, ਬਸਤੀਆਂ ਤੱਕ ਵੀ ਇਹ ਸੰਦੇਸ਼ ਲੈ ਕੇ ਜਾਣਾ ਪਊਗਾ।
ਸਾਡੇ ਦੇਸ਼ ਦੇ ਮਹਾਨ ਸ਼ਹੀਦ ਊਧਮ ਸਿੰਘ, ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦੇ ਬਹਾਦਰੀ ਦਿਵਸ ਨੂੰ ਸਮਰਪਿਤ ਅੱਜ ਅਸੀਂ ਇਹ ਨਸ਼ਾ ਮੁਕਤ ਪੰਜਾਬ ਰੈਲੀ ਰੱਖੀ ਆ। ਅਸੀਂ ਇੱਕ ਬਹੁਤ ਵੱਡਾ ਅੱਜ ਸੁਨੇਹਾ ਦੇਣ ਜਾ ਰਹੇ ਹਾਂ, ਉਹਨਾਂ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਰੈਲੀ ਦੇ ਮਾਧਿਅਮ ਲਈ। ਸੋ ਅਸੀਂ ਧੰਨਵਾਦ ਕਰਦੇ ਹਾਂ ਪੂਰੇ ਸਕੂਲੇ ਕਾਲਜਾਂ ਦਾ।
ਸਾਡੇ ਦੇਸ਼ ਦੇ ਮਹਾਨ ਸ਼ਹੀਦ ਆਜ਼ਮ ਊਧਮ ਸਿੰਘ ਦੇ ਬਹਾਦਰੀ ਦਿਵਸ ਨੂੰ ਸਮਰਪਿਤ ਅੱਜ ਇਹ ਅਸੀਂ ਇੱਕ ਬਹੁਤ ਵੱਡਾ ਨਸ਼ਾ ਮੁਕਤ ਪੰਜਾਬ, ਨਸ਼ਾ ਮੁਕਤ ਦੇਸ਼ ਦਾ ਸੁਨੇਹਾ ਦੇਣ ਜਾ ਰਹੇ ਹਾਂ। ਸੋ ਇਸ ਰੈਲੀ ਦੇ ਮਾਧਿਅਮ ਨਾਲ ਅੱਜ ਅਸੀਂ ਉਹਨਾਂ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਜਾ ਰਹੇ ਹਾਂ।
ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਜੋ ਜਲਿਆਂਵਾਲੇ ਖੂਨੀ ਕਾਂਡ ਦਾ ਦੋਸ਼ੀ ਸੀ ਮਾਈਕਲ ਓਡਵਾਇਰ, ਲੰਡਨ ਦੇ ਕੈਕਸਟਨ ਹਾਲ ਦੇ ਅੰਦਰ ਅੱਜ ਦੇ ਦਿਨ ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਗੋਲੀ ਦਾ ਨਿਸ਼ਾਨਾ ਬਣਾ ਕੇ ਬਦਲਾ ਲਿਆ ਸੀ, ਤੇ ਉਹਨਾਂ ਦੇ ਇਸ ਕ੍ਰਾਂਤੀਕਾਰੀ ਕਾਰਨਾਮੇ ਨੂੰ ਉਹਨਾਂ ਦੇ ਸੂਰਬੀਰਤਾ ਦਿਵਸ ਦੇ ਤੌਰ ਤੇ ਅਸੀਂ ਸਾਰੇ ਯਾਦ ਕਰਦੇ ਹਾਂ। ਤੇ ਅੱਜ ਉਸ ਸਮਰ ਸੂਰਬੀਰਤਾ ਸਮਰਪਿਤ ਦਿਵਸ ਨੂੰ ਨਸ਼ਾ ਮੁਕਤ ਪੰਜਾਬ ਰੈਲੀ ਦੇ ਤੌਰ ਤੇ ਅਸੀਂ ਮਨਾ ਰਹੇ ਹਾਂ, ਤਾਂ ਕਿ ਯੂਥ ਨੂੰ ਇੱਕ ਮੈਸੇਜ ਦਿੱਤਾ ਜਾਵੇ, ਇੱਕ ਸੁਨੇਹਾ ਦਿੱਤਾ ਜਾਵੇ ਕਿ ਨਸ਼ਿਆਂ ਤੋਂ ਬਚ ਕੇ ਆਪਣੀ ਜ਼ਿੰਦਗੀਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ।
ਬਸ ਜੀ, ਅਸੀਂ ਮੁੱਦਾ ਮੇਨ ਸਾਡਾ ਜੋ ਮੁੱਦਾ ਹੈਗਾ ਰੈਲੀ ਨੂੰ ਕੱਢਣ ਦਾ, ਨਸ਼ਾ ਮੁਕਤ। ਵੀ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਨਸ਼ਾ ਮੁਕਤ ਹੋਵੇ। ਇਸੇ ਲਈ ਅਸੀਂ ਅੱਜ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦੇ ਬਹਾਦਰੀ ਦਿਵਸ ਨੂੰ ਮੁੱਖ ਰੱਖ ਕੇ, ਮੇਨ ਸਾਡਾ ਮੁੱਦਾ ਇਹੀ ਹੈ ਵੀ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਸਾਈਕਲ ਰੈਲੀ ਕੱਢੀ ਜਾ ਰਹੀ ਹੈ। ਡੀਸੀ ਸਾਹਿਬ ਦੇ ਸਹਿਯੋਗ ਨਾਲ ਤੇ ਐਸਐਸਪੀ ਸਾਹਿਬ ਦੇ ਸਹਿਯੋਗ ਨਾਲ ਤੇ ਡੀਐਸਪੀ ਸੁਨਾਮ ਦੇ ਸਹਿਯੋਗ ਨਾਲ ਤੇ ਸਾਡੇ ਕਮੇਟੀਆਂ ਦੇ ਸਹਿਯੋਗ ਨਾਲ ਅਸੀਂ ਵੱਧ ਤੋਂ ਵੱਧ ਬੇਨਤੀ ਇਹੀ ਕਰਾਂਗੇ ਬੱਚਿਆਂ ਨੂੰ ਵੀ ਤੇ ਸਾਡੇ ਕਲੱਬਾਂ ਨੂੰ ਵੀ ਵੀ ਰਲ ਮਿਲ ਕੇ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਤੇ ਨਸ਼ਾ ਮੁਕਤ ਬਣਾਈਏ। ਇਹ ਸਾਡੀ ਪੁਰਜੋਰ ਬੇਨਤੀ ਹੋਵੇਗੀ।